ਬਣੇ ਨੇ ਤਾਂ ਇਹ ਕਮਰ ਮੰਨ ਲਓ ਕਿ ਬੰਨਣ ਲੱਗੇ ਜੇ ਤੁਸੀਂ ਸਾਡੇ ਧਰਮ ਦੇ ਮੋਢੀ ਲੀਡਰ ਲੋਕ ਸਾਨੂੰ ਗਲਣਾ ਨਾ ਵਾਲੇ ਨੇ ਬਖਸ਼ਿਆ ਵਾਹਿਗੁਰੂ ਜੀका ਹਾਂ ਜੀ ਗੁਰੂ ਮਾਰੂ ਰਵਿਦਾਸ ਮਹਾਰਾਜ ਦੇ 1699 ਪ੍ਰਕਾਸ਼ ਦਿਵਸ ਦੇ ਸੰਬੰਧ ਵਿੱਚ ਰਵਿਦਾਸ ਸਵਾ ਸੰਿਆਣ ਵੱਲੋਂ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾਪੂਰਵਕ ਬਣਾਇਆ ਗਿਆ ਕੁਸ਼ਰੀ ਰਾਡੇ ਰਾਗੀ ਢਾਡੀ ਕੁਸ਼ਰੀ ਕਥਾਵਾਚਕ ਤੇ ਬਾਬਾ ਬਿਨ ਸਿੰਘ ਜੀ ਨੇ ਬੜਾ ਕੀਰਤਨ ਦਾ ਰਗ ਬਣਿਆ ਸਰਜੀ ਸਰਜੀ ਸਿੰਘ ਜਰਨੀ ਚਰਨ ਖਾਲਸਾ ਜੀ ਤੇ ਸੁਖਨੀ ਸਾਹਿਬ ਦੇ ਬੀਬੀ ਐਸੋਸਾਇਟੀ ਵਾਲੇ ਸਾਡੇ ਆ ਤੇ ਹੋਰ ਵੀ ਕਈ ਤਰ੍ਹਾਂ ਦੇ ਬਾਬਾ ਮੇਜਰ ਸਿੰਘ ਜੀ ਬਾਬਾ ਗੁਰਦੇਵ ਸਿੰਘ ਜੀ ਬਰੂਰ ਸਾਹਿਬ ਵਾਲੇ ਫਿਰ ਸਭ ਬਹੁਤ ਸਾਰੇ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀਆ ਇਸ ਵਿੱਚ ਬਹੁਤ ਹੀ ਸਾਰੇ ਸਾਡੇ ਸਾਰੇ ਇਲਾਕੇ ਦੇ ਜਿੰਨੇ ਵੀ ਨਾਮ ਪਰ ਸ਼ਖਸ਼ਿਸ਼ਾ ਹੰਸਕਿਤਾ ਨੇ ਸਾਰੇ ਹੀ ਰਾਜਨੀਤਿਕ ਪਾਰਟੀਆਂ ਦੇ ਜੋ ਲੀਡਰ ਸਹਿਬਾਨ ਸੀਗੇ ਸਾਰੇ ਨਹੀਂ ਇੱਥੇ ਹਾਜ਼ਰੀ ਭਰੀ ਆ ਤੇ ਰਬਦਾਸ ਮਹਾਰਾਜ ਦਾ ਪੋਟਾਸਰਾ ਲੈ ਕੇ ਲੋਕਾਂ ਨੂੰ ਜੋ ਸੱਚ ਦਾ ਨਾਅ ਸੱਚ ਦਾ ਰਾਹ ਦਖਾਇ ਸੀ ਗੁਰਦਾਸ 12 ਜਰੇ ਸੱਚ ਬੋਲਣ ਦਾ ਰਾਹ ਦਖਾਇ ਸੀਗਾ ਉਸ ਟਾਈਮ ਦੇ ਵਿੱਚ ਬੜਾ ਹਨੇਰ ਸੀਗਾ ਪੜਦਾ ਬੜਾ ਜ਼ੋਰ ਸੀਗਾ ਉਸ ਟਾਈਮ ਵੀ ਅਰਬਦਾਸ ਮਹਾਰਾਜ ਨੇ ਸੱਚ ਦੀ ਸੱਚ ਦਾ ਖੜ ਕੇ ਪਹਿਰਾ ਦਿੱਤਾ ਅੱਤੇ ਪਾਂਡਵਾਂ ਦੀ ਹਾਰ ਹੋਈ ਕਿੰਨੇ ਆਪਰ ਨੂੰ ਪਤਾ ਕਿੰਨੇ ਤਸੀਹਤ ਤੇ ਗਏ ਨੇ ਕਿੰਨਾ ਕੁਛ ਰਾਜੇ ਬਹਾਰਾ ਜ ਨੇ ਕੀਤਾ ਪਰ ਅੰਤ ਤੇ ਸੱਚੀ ਜਿੱਤ ਹੋਈ ਆ ਅਰਬਦਾਸ ਮਹਾਰਾਜ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 40 ਸ਼ਬਦ ਦੇ ਰਾਗ ਰੇ ਤੇ ਨਾਲ ਆਰਤੀ ਆ ਬਹੁਤ ਵਿਸ਼ਾਲ ਬਣੇ ਰਵਿਦਾਸ ਮਹਾਰਾਜ ਦੀ ਬਣੇ ਗੁਰੂ ਸਾਹਿਬ ਦੇ ਵਿੱਚ ਦਰਜ ਜੋ ਜਿਸ ਤੋਂ ਸਿੱਖਿਆ ਲੈ ਕੇ ਸਾਡੇ ਸਾਰੇ ਸੰਸਾਰ ਦੇ ਸਾਰੇ ਦੁਨੀਆ ਦੇ ਸਾਰੇ ਪੰਜਾਬ ਦੇ ਇਸ ਲੋਕ ਉਸ ਤੇ ਚੱਲਣ ਦੀ ਕੋਸ਼ਿਸ਼ ਕਰਦੇ ਨੇ ਇਹ ਜਿਹੜਾ ਰਵਿਦਾਸ ਮਹਾਰਾਜ ਦਿਨ ਹੈ ਸਾਰਾ ਕੱਲੇ ਸਾਡੇ ਵਾਲੇ ਚ ਨਹੀਂ ਸਾਰੇ ਦੁਨੀਆ ਦੇ ਵਿੱਚ ਵਰਲਡ ਦੇ ਵਿੱਚ ਮਨਾਇਆ ਜਾਂਦਾ ਤੇ ਕਾਂਸ਼ੀ ਵਿੱਚ ਮੇਨ ਜਿਹੜਾ ਆਪਣੇ ਇੰਡੀਆ ਦਾ ਸਰਦਾਸ ਮਹਾਰਾਜ ਜਿੱਥੇ ਜਨਮ ਹੋਇਆ ਉੱਥੇ ਮਨਾਇਆ ਜਾਂਦਾ ਬੱਲਾਲੇ ਮਹਾਰਾਜ ਜਲੰਧਰ ਤੋਂ ਸਪੈਸ਼ਲ ਟ੍ਰੇਨਾਂ ਰਾਹੀਂ ਉੱਥੇ ਕਾਂਸੀ ਵਿਖੇ ਜਾ ਕੇ ਰਬਦਾਸ ਮਹਾਰਾਜ ਦਾ ਗੁਣਗਾਇਨ ਕਰਕੇ ਆਉਂਦੇ ਨੇ ਅਤੇ ਬਹੁਤ ਹੀ ਦੂਰੋਂ ਦੂਰੋਂ ਕੈਨੇਡਾ ਅਮਰੀਕਾ ਜੋ ਕਿ ਬਾਹਰਿਆਂ ਕਰਦੇ ਆ ਜੋ ਵੀ ਦੁਆਬੇ ਦੇ ਲੋਕ ਬਹੁਤ ਗਏ ਨੇ ਬਾਹਰ ਉਹ ਸਪੈਸ਼ਲ ਰਬਦਾਸ ਮਹਾਰਾਜ ਦੇ ਇੱਥੇ ਕਾਂਸੀ ਵਿਖੇ ਆ ਕੇ ਮੱਥਾ ਟੇਕਦੇ ਰਹਿੰਦੇ ਅਤੇ ਜਿੱਥੇ ਤੇ ਵੀ ਉਹਨਾਂ ਦਾ ਘਰ ਪਰਿਵਾਰ ਹੁੰਦਾ ਉਹ ਚਤੇ ਆ ਕੇ ਆਪਣੇ ਘਰ ਪਰਿਵਾਰ ਤੇ ਵੀ ਆ ਕੇ ਆਪਣੇ ਜੁਰਦਾਸ ਬਾਹਰ ਜੀ ਨੂੰ ਛੜਦੇ ਫੁੱਲ ਪੇਟ ਕਰਦੇ ਨੇ ਕਿਸੇ ਸਮਾਧ ਵਿੱਚ ਸਾਰੇ ਵੀ ਸਾਡੇ ਸਾਡੇ ਸਾਰੇ ਨਗਰ ਵੱਲੋਂ ਇਲਾਕੇ ਵੱਲੋਂ ਸਲੈਕਟਰ ਵੀ ਹਰੋਬੇਦ ਕਲਾਬ ਵੱਲੋਂ ਅੱਦੇ ਹੋਰ ਵੀ ਜਿੰਨੀਆਂ ਸਾਡੀਆਂ ਇੱਥੇ ਗੁਰਦੁਆਰਾ ਕਮੇਟੀਆਂ ਨੇ ਗੁਰਦੁਆਰੇ ਨੂੰ ਸਾਹਿਬ ਹੋਰ ਕਰੋੜ ਗੁਰਦੁਆਰ ਅਰਜਨ ਦੇਵ ਜੀ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਭਗਤ ਗੁਰਦੁਆਰਾ ਨਾਮਦੇਵ ਜੀ ਬਾਬਾ ਸੰਗਤ ਸਿੰਘ ਜੀ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਤੇ ਹੋਰ ਵੀ ਬਹੁਤ ਸਾਰੇ ਨੰਦਪੁਰ ਤੋਂ ਵੀ ਸਾਰਿਆਂ ਨੇ ਗੁਰਦੁਆਰਾ ਕਵੇਟੀਆਂ ਆਪਣੇ ਗੁਰਦੁਆਰੇ ਵਿੱਚ ਵੀ ਮਹਾਰਾਜ ਦਾ ਗੁਰਬਾਣੀ ਦਾ ਕੀਰਤਨ ਕਰਾਇਆ ਤੇ ਪਾਠ ਦੇ ਭੋਗ ਪਾਇਆ ਗਏ ਨੇ ਤੇ ਉਸ ਤੋਂ ਬਾਅਦ ਜੋ ਪਟਾ ਲੈ ਸੀਗਾ ਕੱਠ ਸੀਗਾ ਉਹ ਢਾਲਾ ਮੰਡੀ ਸਾਡੇ ਵਾਲੇ ਵਿਕੇ ਸਾ ਆਪਣੇ ਜੋ ਸਾਨੇ ਵਾਲਾ ਢਾਲਾ ਮੰਡੀ ਜੀ ਗੁਰਦੁਆਰਾ ਸਾਹਿਬ ਦਾ ਅਰਜਨ ਸਿੰਘ ਮਹਾਰਾਜ ਦਾ ਉਸ ਵਿੱਚ ਤੇ ਉੱਥੇ ਆ ਕੇ ਸਾਰੇ ਅਸੀਂ ਇਕੱਠੇ ਹੋ ਕੇ ਅੱਜ ਦਾ ਦਿਨ ਬੜੀ ਸ਼ਰਧਾ ਭਾਵਨਾ ਨਾਲ ਮਾਇਆ ਤੇ ਲੋਕਾਂ ਨੇ ਬੜਾ ਪ੍ਰੇਮ ਪਿਆਰ ਨਾਲ ਪਰ ਕਿ ਬਾਣੀ ਦਾ 3 ਘੰਟੇ 4 ਘੰਟੇ ਬਾਣੀ ਸੁਣੀ ਬੈਠ ਕੇ ਅਤੇ ਉਸ ਤੋਂ ਬਾਅਦ ਸਾਰਾ ਲੰਗਰ ਦਾ ਪ੍ਰੋਗਰਾਮ ਚੱਲਿਆ ਲੱਡੂਆਂ ਦਾ ਚਲੇਬੀਆਂ ਦਾ ਪ੍ਰਸ਼ਾਦ ਦੇ ਕਾ ਪ੍ਰਸ਼ਾਦ ਸਾਰੇ ਇੱਕ ਤਰ੍ਹਾਂ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਲੰਗਰ ਦੇ ਵਰਤੋਂ ਕੀਤੀ ਗਈ ਅਤੇ ਜਿੰਨੇ ਸਾਡੇ ਦਰਨੀ ਸੱਚਾਟ ਸੀਗੇ ਸਾਰਿਆਂ ਨੂੰ ਕਮੇਟੀ ਵੱਲੋਂ ਡਾਕਟਰ ਪੀਰੋਗ ਬੇਦਕਾਰ ਤੇ ਰਵਦਾਸ ਮਹਾਰਾਜ ਜੀ ਦੇ ਤੇ ਅੰਡਲ ਸਵਾ ਵੱਲੋਂ ਸਾਰਿਆਂ ਨੂੰ ਸਨਮਾਨ ਦਿੱਤੇ ਕੇ ਨਵਾਜਿਆ ਗਿਆ ਤੇ ਪ੍ਰਸਾਦਾ ਵੀਰਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਕੇ ਜਿਹੜੇ ਹਰੇਕ ਸਾਡੇ ਫੰਕਸ਼ਨ ਤੇ ਆਕੇ ਸਾਡੇ ਹਰੇਕ ਪਾਕਚਨ ਦੇ ਕਵਰੇਜ ਕਰਦੇ ਨੇ ਅਤੇ ਜੋ ਅਗਲੇ ਸਾਲ 2027 ਦੇ ਵਿੱਚ ਅਰਵਦਾਸ ਬਹਾਦਰ ਜੀ ਦਾ 650ਵਾਂ ਜਨਮ ਦਿਨ ਆ ਰਹੀ ਆ ਉਹਦੇ ਵਿੱਚ ਅਸੀਂ ਸਾਡੇ ਸਾਧਨ ਸਾਰੇ ਇਲਾਕੇ ਵੱਲੋਂ ਅਸੀਂ ਬਹੁਤ ਅਸੀਂ ਵੱਡੇ ਪੱਧਰ ਤੇ ਪ੍ਰੋਬ ਲਿਖਾਂਗੇ ਜਿਹੜੇ ਕਿ ਅਸੀਂ ਸਾਰੇ ਇਲਾਕੇ ਵੱਲੋਂ ਹੋਏਗਾ ਉਹ ਸਾਰਾ ਸਾਧਨ ਦੇ ਨਾਲ ਸਹਿਯੋਗ ਦੇ ਨਾਲ ਬਾਕੀ ਇਲਾਕੇ ਵੱਲੋਂ ਵਧਿਆ ਵੱਡੇ ਲੈਵਲ ਤੇ ਪ੍ਰੋਬ ਕਰਾਂਗੇ ਉਸ ਦੇ ਵਿੱਚ ਸਾਰਿਆਂ ਨੂੰ ਖੁੱਲਾ ਸਾਧਨ ਦਿੱਤਾ ਜਾਊਗਾ ਤੇ ਜੋ ਸਾਰਾ ਸਾਲ ਇਹ ਬਰੋ ਚੱਲੇ ਨੇ ਅਦੇ ਸ੍ਰੀ ਖਾਲਾੜਗੜ੍ਹ ਸਾਹਿਬ ਉੱਥੇ ਵੀ ਅਸੀਂ ਤਫੱਦਰ ਦੇ ਇਲਾਕੇ ਚੋਂ ਇੱਕ ਬਹੁਤ ਹੀ ਵੱਡਾ ਵਿਸ਼ਾਲ ਨਗਰ ਕੀਰਤ ਲਾ ਕੇ ਜਾਵਾਂਗੇ ਤਾਂ ਕਿ ਉੱਥੇ ਗੁਰੂ ਗੋਬਿੰਦ ਗੁਰੂ 10 12 ਜਰੇ ਚਰਿਸ਼ੋ ਪ੍ਰਾਪਤ ਉੱਥੇ ਚਰ ਚਰ ਨਿਕਣ ਗੰਗਾ ਕੋਨੜਾ ਤੇ ਅਦੇ ਹੋਰ ਵੀ ਜਿੱਥੇ ਚਾਰ ਸਾਲ ਭਗਤੀ ਕੀਤੀ ਉਹਦੇ ਬੈਠ ਕੇ ਗੁਰੂ 10 12 ਜਰੇ ਉੱਥੇ ਸਾਰਿਆਂ ਨੂੰ ਦਿਖਾ ਕੇ ਦਿਖਾ ਕੇ ਲਾਵਾਂਗੇ ਤਾਂ ਕਿ ਉੱਥੇ ਬੈਠ ਕੇ ਬੜੀ ਸ਼ਾਂਤੀ ਮਿਲਦੀ ਹੈ ਉੱਥੇ ਬੈਠ ਪਤਾ ਕਿੰਨੇ ਵੇਲੇ ਗਿਆ ਉੱਥੇ ਉੱਥੇ ਬੈਠ ਕੇ ਪਤਾ ਲੱਗਦਾ ਵੀ ਬਾਰੇ ਤਪ ਕੀਤਾ ਭਗਤੀ ਕੀਤੀ ਆ ਇਸੇ ਤਰ੍ਹਾਂ ਸਾਰੇਆਂ ਨੂੰ ਅੱਜ ਦੇ ਦਿਨ ਤੇ ਮੇਰੇ ਵੱਲੋਂ ਸਾਰੇਆਂ ਨੂੰ ਲੱਖ ਲੱਖ ਵਧਾਈਆਂ ਅਤੇ ਸਾਰੇ ਹੀ ਜੋ ਪਬਲਿਕ ਆ ਲੋਕਰੇ ਸਾਰੇ ਨੂੰ ਅਸੀਂ ਤੇ ਇਹ ਚਾਹੁੰਦੇ ਆ ਕਿ ਅਰਦਾਸ ਬਾਰੇ ਦੇ ਗੁਰੂ ਨਾਨਕ ਦੇਵ ਜੀ ਦੇ ਨਕਸ਼ੇ ਕਦਮਾਂ ਚੱਲ ਕੇ ਲੋਕਾਈ ਦਾ ਭਲਾ ਕੀਤਾ ਜਾਵੇ ਤਾਂ ਕਿ ਸਾਰੇ ਹੀ ਉਸ ਮਾਨਸੀ ਯਾਤਰੀ ਸਾਰੇ ਇੱਕੋ ਪਹਿਚਾਨ ਉਹ ਕੋਈ ਯਾਤਰੀ ਕੋਈ ਪਤਨੀ ਸਾਰੇ ਉਸ ਪ੍ਰਮਾਤਮਾ ਦੇ ਬੰਦੇ ਨੇ ਸਾਰੇ ਵਿੱਚ ਪ੍ਰਮਾਤਮਾਵਾ ਇਹ ਤਾਂ ਆਪਣੇ ਮੰਨੂ ਸਮਰਤੀ ਵਾਲੇ ਨੇ ਬਹੁਤ ਜਾਤਾਂ ਬਣਾਈਆਂ ਸੀਗੀਆਂ ਉਹ ਜਾਤਾਂ ਪਾਤਾਂ ਦੇ ਵਿੱਚ ਵੰਡ ਕੇ ਆਪਣਾ ਰਾਜ ਕਰਨਾ ਚਾਹਦੇ ਸੀ ਪਰ ਹੁਣ ਦਰਬਾਦਸ ਮਹਾਰਾਜ ਦੀ ਕੌਮ ਜਾਗ ਪਈ ਆ ਕਿ ਸਾਰੇ ਇਕੱਠੇ ਹੋਣਗੇ ਇਕੱਠੇ ਹੋ ਕੇ ਇੱਕ ਵੱਡਾ ਕੋਈ ਹਮਲਾ ਕਰਕੇ ਵੱਡੀ ਕ੍ਰਾਂਤੀ ਲਿਆਉਣਗੇ ਜਿਸ ਦਾ ਕਿ ਆਉਣ ਵਾਲੇ ਟਾਈਮ ਵਿੱਚ ਸਾਰੀ ਦੁਨੀਆ ਨੂੰ ਦਿਖਾਇਆ ਜਾਵੇਗਾ ਅੱਜ ਵੀ ਅੱਜ ਨਿਰੰਦਰ ਵਿਖੇ ਆਪਣੇ ਸਤਿਕਾਰਯੋਗ ਬਵਾ ਜੀ ਆਪਣੇ ਉਥੋਂ ਨਿਰੰਦਰ ਮੋਦੀ ਜੀ ਸੈਕਟਰ ਚੋਂ ਚੱਲ ਕੇ ਉੱਥੇ ਆਏ ਨੇ ਕਲਰ ਆਪਣੇ ਆਈ ਰੋਤੇ ਉਹ ਵੀ ਹੁਣ ਜੇਕਰ ਉਹਨਾਂ ਦੀ ਇੱਕ ਹੈਕਾ ਹੈ ਚੰਦਰ ਵਾਲਿਆਂ ਦਾ ਤਾਂ ਹੀ ਉੱਥੇ ਆਏ ਨੇ ਇਸ ਤਰ੍ਹਾਂ ਅਸੀਂ ਸਾਡੇ ਵੀ ਸਾਡੇ ਲੁਧਰਾਨੇ ਦਾ ਸਾਰੇ ਦਾ ਇੱਕਾ ਕਰਕੇ ਅਸੀਂ ਵੀ ਕੋਈ ਵੱਡਾ ਹੰਬਲਾ ਮਾਰ ਕੇ ਬਧਿਆਪੂਰਮ ਕਰਾ ਕੇ ਸਾਰਿਆਂ ਦਾ ਇੱਥੇ ਆਉਣ ਦੇ ਧੰਨਵਾਦ ਕਰਦੇ ਆਂ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਧੰਨਵਾਦ ਸ਼੍ਰੀ ਵਾਹਿਗੁਰੂ ਵਾਹਿਗੁਰੂ ਹੋ ਗਏ ਧੰਕੀ ਜੀ ਸੋ ਨ ਪਿਜੋ ਕਬਿਤੇ ਕਾ ਪੂਰਨ ਗੁਣਤਾਸ ਅਰਦਾਸ ਸਿਕੂਨ ਕਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਵਤੀ ਜੀ ਸੋ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ ਦਸ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਈ ਫਿਰ ਅਨੰਦ ਗੁਰੂ ਤੇ ਅਮਰਦਾਸ ਜੀ ਉਹ ਨਾਮ ਦਾ ਸੇਜੀ ਕੋਈ ਸਮਝ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਸ਼੍ਰੀ ਹਰਿ ਕ੍ਰਿਸ਼ਨ ਜੀ ਧਿਆਈ ਹੈ ਜਿਸ ਸਟਠੇ ਸੰਭਤ ਤੇ ਬਹੁਤ ਸਿਮਰੇ ਕਰਨੋਂ ਵੀ। ਸਭ ਥਾਈਂ ਜੀ ਹੋਏ ਸਹਿਤਨ ਧੰਨ ਧੰਨ ਇਹਨਾਂ ਦਾ ਵੀ ਸਾਨੂੰ ਸਤਿ ਸ਼੍ਰੀ ਅਕਾਲ ਗੁਰਦਾਰੀਵਾਲ ਕੌਂਸਲਰ ਸਾਹਿਬ ਉਹ ਵੀ ਆ ਜਾਣ ਉਹ ਵੀ ਆਪਣਾ ਸਨਮਾਨ ਲਾ ਜਾਣ ਸੁਖਮਨੀ ਸੋਸਾਇਟੀ ਦੀ ਬੀਬੀਆਂ ਵੱਲੋਂ ਕੋਈ ਵੀ ਇਹਨਾਂ ਨੇ ਵੀ 11000 ਰੁਪਏ ਪ੍ਰਧਾਨ ਜੀ ਉਹਨਾਂ ਦੇ ਉਹ ਵੀ ਆ ਜਾਣ ਉਹ ਆਪਣਾ ਸਨਮਾਨ ਲਾ ਲੈਣ ਸੁਖਮਨੀ ਉਹਨਾਂ ਦੇ ਪ੍ਰਧਾਨ ਜੀ ਆ ਜਾਣ ਸਤੰਦਰ ਸਿੰਘ ਜੀ ਹੈਪੀ ਕੌਂਸਲਰ ਸਾਹਿਬ ਉਹਨਾਂ ਦੇ ਪਿਆਰਾ ਜੀ ਬੇਟਾ ਹੈ ਉਹ ਵੀ ਸਤੰਦਰ ਸਿੰਘ ਜੀ ਹੈਪੀ ਜੀ ਉਹ ਵੀ ਆ ਜਾਣ ਸੁਤਵਿੰਦਰ ਪਾਲ ਸਿੰਘ ਜੀ ਹੈਪੀ ਉਹ ਵੀ ਆਪਣੀ ਪੇਟਾ ਲਹਿਣ ਬੀਬੀ ਸੁਲਮਾਨ ਚ ਲਹਿਣਾ ਸਰੂਪਾ ਸਾਹਿਬ ਬੀਬੀ ਰਵਿੰਦਰ ਕੌਰ ਜੀ 10000 ਰੁਪਏ ਸਾਨੂੰ ਆਇਆ ਹੈ ਸੇਵਾ ਦਾ ਉਹ ਵੀ ਆ ਜਾਣ ਬੋਲੇ ਬੀਬੀ ਰਵਿੰਦਰ ਕੌਰ ਜੀ ਫੁੱਲੇ ਦੇ ਨਾਗਰ ਜਲੇਬੀਆਂ